ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. ਗੱਲ ਕਰਾਂਗੇ ਸਮਾਣਾ ਪਟਿਆਲਾ ਰੋਡ ਦੇ ਉੱਤੇ ਲਗਾਤਾਰ ਜਿਹੜੇ ਹਾਦਸੇ ਵਾਪਰਦੇ ਨੇ ਤੇ ਦੇਖ ਸਕਦੇ ਹੋ ਕਿ ਇਹ ਜਿਹੜੀ ਹੈ ਟੈਂਕਰ ਹੈ, ਗੱਡੀ ਜਿਹਨੂੰ ਟਰਾਲਾ ਵੀ ਕਿਹਾ ਜਾਂਦਾ, ਤੇ ਇਹ ਜਿਹੜਾ ਪਟਿਆਲਾ ਤੋਂ ਸਮਾਣੇ ਆ ਰਿਹਾ ਸੀ, ਇਸ ਦੀ ਸਪੀਡ ਜ਼ਿਆਦਾ ਬੇਕਾਬੂ ਹੋਣ ਕਰਕੇ ਲਗਾਤਾਰ ਇਹ ਜਿਹੜਾ ਹਾਦਸਾ ਵਾਪਰਦਾ ਹੈ, ਪਰ ਜਾਨੀ ਮਾਨੀ ਨੁਕਸਾਨ ਤੋਂ ਬਚਾਓ ਰਹਿੰਦਾ ਹੈ। ਦੇਖ ਸਕਦੇ ਹੋ ਕਿ ਜਿਹੜਾ ਗੱਡੀ ਦਾ ਨੰਬਰ ਹੈ HR 5500, ਜਿਹੜਾ ਇਸ ਦਾ 045 ਜਿਹੜਾ ਨੰਬਰ ਹੈ। ਦੇਖ ਸਕਦੇ ਹੋ ਕਿ ਇੱਥੇ ਜਿਹੜਾ ਹਾਦਸਾ ਵਾਪਰਦਾ ਹੈ, ਸਾਰਾ ਜਿਹੜਾ ਮਗਲੈਲ ਹੈ ਉਹ ਡੁੱਲ ਕੇ ਸੜਕਾਂ ਦੇ ਉੱਪਰ ਵੀ ਪਹੁੰਚ ਜਾਂਦਾ ਹੈ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਇਸ ਰੋਡ ਦੇ ਉੱਤੋਂ ਸਾਂਝੀਆਂ ਕਰ ਰਿਹਾ ਕਿ ਮਗਲੈਲ ਦੇਖ ਸਕਦੇ ਹੋ ਕਿ ਸੜਕ ਦੇ ਉੱਤੇ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਫੈਲ ਜਾਂਦਾ ਹੈ ਤੇ ਭਰੀ ਆਬਾਦੀ ਦੇ ਵਿੱਚ ਇਹ ਜਿਹੜਾ ਤੀਸਰਾ ਹਾਦਸਾ ਵਾਪਰਦਾ ਹੈ। ਦੇਖ ਸਕਦੇ ਹੋ ਲਗਾਤਾਰ, ਕਿਉਂਕਿ ਰਾਤ ਵੇਲੇ ਜਿਹੜਾ ਇਸ ਰੋਡ ਦੇ ਉੱਤੇ ਨਾ ਤਾਂ ਕੋਈ ਲਾਈਟਾਂ ਦਾ ਪ੍ਰਬੰਧ ਹੈ, ਕਿਉਂਕਿ ਜਦੋਂ ਇਹ ਮੋੜ ਇੰਨਾ ਕੁ ਜ਼ਿਆਦਾ ਖਤਰਨਾਕ ਹੈ, ਤਿੰਨ ਹਾਦਸੇ ਜਿਹੜੇ ਨੇ ਇਸ ਰੋਡ ਦੇ ਉੱਪਰ ਵਾਪਰ ਚੁੱਕੇ ਨੇ। ਲਗਾਤਾਰ ਸਰਕਾਰ ਨੂੰ ਜਿਹੜਾ ਇਸ ਪਾਸੇ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਪਿਛਲੇ ਦਿਨੇ ਵੀ ਜਿਹੜਾ ਇਸ ਰੋਡ ਦੇ ਉੱਤੇ ਭਿਆਨਕ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਸੱਤ ਬੱਚਿਆਂ ਦੀ ਮੌਤ ਹੋ ਜਾਂਦੀ ਹੈ ਤੇ ਇੱਕ ਡਰਾਈਵਰ ਵੀ ਜਿਹੜਾ ਮੌਕੇ ਤੇ ਖਤਮ ਹੋ ਜਾਂਦਾ ਹੈ। ਲਗਾਤਾਰ ਹੁਣ ਜਿਹੜਾ ਇਸ ਰੋਡ ਨੂੰ ਡਬਲ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਇੱਥੇ ਜਿਹੜੇ ਬਹੁਤ ਜਿਹੜੇ ਹੁਣ ਭਿਆਨਕ ਹਾਦਸੇ ਜਿਹੜੇ ਨੇ ਲਗਾਤਾਰ ਇਸ ਰੋਡ ਦੇ ਉੱਪਰ ਵੀ ਵਾਪਰਨ ਲੱਗੇ ਹੋਏ ਨੇ। ਪਰ ਖੁਦਾ ਨਾ ਖਾਸਤਾ ਇਸ ਰੋਡ ਤੇ ਜਿਹੜਾ ਹੁਣ ਜਾਨੀ ਮਾਨੀ ਨੁਕਸਾਨ ਤੋਂ ਬਚੋ ਰਿਹਾ ਹੈ, ਪਰ ਫਿਲਹਾਲ ਦੀ ਘੜੀ ਜਿਹੜਾ ਸਰਕਾਰਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਇਹ ਰੋਡ ਨੂੰ ਜਿਹੜਾ ਡਬਲ ਵੇ ਬਣਾ ਦੇਣਾ ਚਾਹੀਦਾ ਹੈ, ਤਾਂ ਕਿ ਜਿਹੜੀ ਲੋਕਾਂ ਦੀਆਂ ਕੀਮਤੀ ਜਾਨਾਂ ਨੇ ਉਹ ਬਚ ਸਕਣ। ਦੇਖ ਸਕਦੇ ਹੋ ਕਿ ਕਿਹਾ ਜਾ ਰਿਹਾ ਹੈ, ਲੋਕਾਂ ਵੱਲੋਂ ਵੀ ਲਗਾਤਾਰ ਮੰਗ ਕੀਤੀ ਜਾਂਦੀ ਹੈ ਕਿ ਇਸ ਰੋਡ ਨੂੰ ਜਿਹੜਾ ਹੁਣ ਫੋਰ ਵੇ ਕਰ ਦਿੱਤਾ ਜਾਵੇ। ਲਗਾਤਾਰ ਇਸ ਰੋਡ ਦੇ ਉੱਤੇ ਜਿਹੜੇ ਨੇ ਹਾਦਸੇ ਵਾਪਰਦੇ ਨੇ ਤੇ ਇਸ ਟਾਈਮ ਜਿਹੜਾ ਇਹ ਮਹੀਨੇ ਦੇ ਵਿੱਚ ਤੀਸਰਾ ਜਿਹੜਾ ਚਾਂਸ ਹੈ ਇਹ ਐਕਸੀਡੈਂਟ ਦਾ ਦੇਖਣ ਨੂੰ ਮਿਲਿਆ ਹੈ ਤੇ ਲਗਾਤਾਰ ਇਹ ਜਿਹੜਾ ਰੋਡ ਹੈ ਹੁਣ ਫੋਰ ਵੇ ਕਰਨ ਦੀ ਮੰਗ ਕੀਤੀ ਜਾਂਦੀ ਹੈ। ਰਾਤ ਵੇਲੇ ਹੈਰਾਨੀ ਦੀ ਗੱਲ ਹੈ ਕਿ ਇਸ ਰੋਡ ਦੇ ਉੱਤੇ ਨਾ ਤਾਂ ਕੋਈ ਲਾਈਟ ਹੁੰਦੀ ਹੈ, ਜਦੋਂ ਕੋਈ ਇੱਥੋਂ ਮੋੜ ਕ੍ਰਾਸ ਕਰਦਾ ਹੈ ਤਾਂ ਇਹ ਲਾਜ਼ਮੀ ਜਿਹੜਾ ਉਰੇ ਹਾਦਸਾ ਵਾਪਰਦਾ ਹੈ। ਪਿਛਲੇ ਦਿਨੀ ਇੱਕ ਭਰਿਆ ਹੋਇਆ ਟੈਂਕਰ ਜਿਹੜਾ ਪਲਟਦਾ ਇਸ ਰੋਡ ਦੇ ਉੱਤੇ ਤੇ ਅੱਜ ਫਿਰ ਜਿਹੜਾ ਇੱਕ ਹਾਦਸਾ ਤੁਹਾਨੂੰ ਦੇਖਣ ਨੂੰ ਜਿਹੜਾ ਦਿਖਾਇਆ ਹੈ ਕਿ ਜਿਹੜਾ ਜਾਨੀ ਮਾਨੀ ਨੁਕਸਾਨ ਤੋਂ ਬਚੋ ਰਹਿੰਦਾ ਹੈ ਤੇ ਇਹ ਜਿਹੜੀ ਗੱਡੀ ਹੈ ਜਾ ਕੇ ਜਿਹੜੀ ਸਾਈਡਾਂ ਤੇ ਗ੍ਰਿਲਾਂ ਦੇ ਵਿੱਚ ਟਕਰਾਉਂਦੀ ਹੈ, ਪਰ ਆਸੇ-ਪਾਸੇ ਦੇ ਜਿਹੜੇ ਦੁਕਾਨਦਾਰ ਨੇ ਉਹ ਲਗਾਤਾਰ ਇਨਸਾਫ ਮੰਗਦੇ ਵੀ ਨਜ਼ਰ ਆ ਰਹੇ ਹੈ। ਉਹਨਾਂ ਕਿਹਾ ਕਿ ਜੇ ਸਾਡੇ ਇਸ ਤਰੀਕੇ ਨਾਲ ਜੇ ਹਾਦਸੇ ਵਾਪਰਨਗੇ, ਸਰਕਾਰ ਤਾਂ 2 ਲੱਖ ਰੁਪਏ ਦੇ ਕੇ ਚੁੱਪ ਕਰ ਜਾਂਦੀ ਹੈ, ਪਰ ਜਦੋਂ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ ਉਦੋਂ ਸਰਕਾਰ ਜਿਹੜਾ ਇਸ ਪਾਸੇ ਨਹੀਂ ਧਿਆਨ ਦਿੰਦੀ। ਜਦ ਕਿ ਇਸ ਰੋਡ ਨੂੰ ਜਿਹੜਾ ਹੁਣ ਡਬਲ ਕਰਨ ਦੀ ਲਗਾਤਾਰ ਮੰਗ ਕੀਤੀ ਜਾਂਦੀ ਹੈ ਤੇ ਹੁਣ ਤੋਂ ਕੁਝ ਦੇਰ ਪਹਿਲਾਂ ਜਿਹੜਾ ਇੱਥੇ ਹਾਦਸਾ ਵਾਪਰਦਾ ਹੈ। ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਇਸ ਮੋੜ ਦੇ ਉੱਤੇ ਜਿਹੜਾ ਧਿਆਨ ਨਾਲ ਜਾਓ, ਤਾਂ ਕਿ ਇਸ ਟਾਈਮ ਜਿਹੜਾ ਇਹ ਰੋਡ ਹੈ ਹਮੇਸ਼ਾ ਜਿਹੜਾ ਪਟਿਆਲਾ ਸਮਾਣਾ ਰੋਡ ਹੈ ਇਹ ਸੁਰਖੀਆਂ ਦੇ ਵਿੱਚ ਵੀ ਬਣਦਾ ਨਜ਼ਰ ਆਉਂਦਾ। ਸਪੀਡ ਦੇਖ ਸਕਦੇ ਹੋ ਕਿ ਕਿੰਨੀ ਕੁ ਜ਼ਿਆਦਾ ਤੇਜ਼ ਹੋਣੀ ਹੈ ਕਿ ਜਿਹੜੀਆਂ ਗਰਿੱਲਾਂ ਨੇ ਉਹ ਪੱਟ ਕੇ ਸਾਰੀਆਂ ਜਿਹੜੀਆਂ ਰੱਖ ਦਿੱਤੀਆਂ ਗਈਆਂ ਨੇ। ਦੇਖ ਸਕਦੇ ਹੋ ਕਿ ਇਹ ਜਿਹੜੀਆਂ ਰਾਜਲਾ ਰੋਡ ਦੇ ਉੱਤੇ ਜਾ ਕੇ ਇਹ ਗਰਿੱਲਾਂ ਗਿਰਦੀਆਂ ਨੇ। ਲੋਕ ਵੀ ਜਿਹੜਾ ਇੱਕ ਟਾਈਮ ਸਸਪੈਂਸ ਦੇ ਵਿੱਚ ਬਣੇ ਨੇ ਕਿ ਇਹ ਕਿਵੇਂ ਇੰਨੀ ਕੁ ਜਿਹੜਾ ਹਾਦਸਾ ਵਾਪਰਦਾ। ਦੱਸਿਆ ਜਾ ਰਿਹਾ ਕਿ ਦੂਸਰੀ ਵਾਲਾ ਗੱਡੀ ਵਾਲਾ ਜਿਹੜਾ ਭਜਾ ਕੇ ਲੈ ਗਿਆ, ਜਿਸ ਕਰਕੇ ਜਾਨੀ ਮਾਨੀ ਨੁਕਸਾਨ ਤੋਂ ਬਚੋ ਰਿਹਾ ਹੈ।
ਕਿੱਥੋਂ ਆ ਰਹੇ ਸੀ ਬਾਈ ਤੁਸੀਂ?
ਮੈਂ ਤਾਂ ਇੱਥੋਂ ਆ ਰਿਹਾ ਪਟਿਆਲੇ ਤੋਂ।
ਪਟਿਆਲੇ ਤੋਂ ਆ ਰਹੇ ਸੀ। ਇਹ ਕਿਵੇਂ ਹਾਦਸਾ ਵਾਪਰਿਆ ਇਹ ਸਾਰਾ?
ਇਹ ਗੱਡੀ ਆ ਰਹੀ ਸੀ ਯਾਰ ਮੂਹਰੇ।
ਹਾਂ।
ਜਦੋਂ ਉਹਨੇ ਬਾਹਲਾ ਚੜ੍ਹਾ ਲਿਆ ਭੈਣ ਦਾ, ਮੈਂ ਇੱਧਰੋਂ ਆ ਰਿਹਾ ਸੀ, ਮੇਰਾ ਕੰਟਰੋਲ ਨਹੀਂ ਹੋਈ ਬੱਸ, ਦੇਖ ਕੇ ਮੈਂ ਡਰ ਗਿਆ, ਪਰਾਂ ਆ ਗਿਆ।
ਹਾਂ।
ਮੈਂ ਕਿਹਾ ਚੱਲ ਬ੍ਰੇਕ ਲਾਉਂਦੇ, ਇੰਨੇ ਦਾ ਭੈਣ ਜਾ ਚੜ੍ਹੀ ਤੇ।
ਗੱਡੀ ਦੀ ਸਪੀਡ ਕੋਈ ਜ਼ਿਆਦਾ ਸੀਗੀ ਇਹ?
ਨਾ, ਨਾਰਮਲੀ ਦੀ ਸਪੀਡ ਪਰ ਆ ਰਹੇ, ਮੈਂ ਚਾਹ ਪੀ ਕੇ ਆਇਆ ਪਿੱਛੇ।
ਠੀਕ ਹੈ, ਕਿੱਥੋਂ ਆ ਰਹੇ ਸੀਗੇ ਤੁਸੀਂ ਇਹ?
ਪਟਿਆਲੇ ਤੋਂ ਆ ਰਹੇ ਸੀ।
ਪਟਿਆਲੇ ਤੋਂ ਆ ਰਹੇ ਸੀ। ਗੱਡੀ ਕਿਹਨਾਂ ਦੀ ਹੈ ਇਹ?
ਇਹ ਬਰੇਟਿਆਂ ਤੋਂ ਨੇ।
ਜਾਨੀ ਮਾਨੀ ਤੋਂ ਬਚਾਅ ਰਿਹਾ ਹੈ?
ਹਾਂ।
ਕਿਹੜੀ ਗੱਡੀ ਸੀ ਜਿਹੜੀ ਅੱਗੇ ਸਪੀਡ ਤੇ ਸੀ?
ਇੰਨਾ ਦਾ ਦੇਖੀ ਨਹੀਂ ਗਈ, ਉਹ ਤਾਂ ਭੱਜੀ ਗਿਆ ਮਿੰਟੋ ਮਿੰਟੀ ਜਦੋਂ ਵੱਜੀ।
ਕੋਈ ਸੱਟ ਫੇਟ ਤਾਂ ਨਹੀਂ ਲੱਗੀ ਵੀਰ ਜੀ?
ਨਾ, ਨਾ, ਸੱਟ ਫੇਟ ਤੋਂ ਬਚਾਅ।
ਮਤਲਬ ਸੱਟ ਫੇਟ ਤੋਂ ਬਚਾਇਆ ਹੈ।
ਹਾਂ।
ਕੀ ਨਾਮ ਹੈ ਤੁਹਾਡਾ?
ਬਾਊ ਜੀ, ਮੇਰਾ ਨਾਮ ਗੋਪਾਲ ਉਰਫ ਬਾਬਾ ਕਹਿੰਦਾ, ਮੈਂ ਗੰਨੇ ਦੀ ਰੇਹੜੀ ਲਾਨਾ ਇਸ ਚੌਂਕ ਤੇ।
ਸਾਹਮਣੇ ਹੀ ਲਾਉਂਦੇ ਹੋ?
ਹਾਂ, ਸਾਹਮਣੇ, ਉਹ ਸਾਹਮਣੇ ਦੁਕਾਨ।
ਕਿਵੇਂ ਹਾਦਸਾ ਵਾਪਰਿਆ ਇਹ ਸਾਰਾ?
ਇਹ ਹਾਦਸਾ ਸਰ ਜੀ, ਆਹ ਹੁਣੇ ਹੁਣੇ ਆ ਪਟਿਆਲੇ ਤੋਂ ਗੱਡੀ ਆ ਰਿਹਾ ਆ, ਤਿੰਨ ਬੰਦੇ ਬਚ ਗਏ ਤੁਹਾਡੇ ਮੌਕੇ ਮੌਕੇ ਤੇ ਹਜੇ। ਇਸ ਚੌਂਕ ਤੇ
ਹਾਂ।
ਚਾਰ ਪੰਜ ਸੜਕਾਂ ਲੱਗਦੀਆਂ ਨੇ, ਜਿਸ ਦੇ ਵਿੱਚ ਚਾਰ ਪੰਜ ਸੜਕਾਂ ਦੇ ਉੱਤੇ ਕੋਈ ਲਾਈਟ ਨਹੀਂ ਹੈਗੀ। ਚੌਂਕ ਹੈ, ਇੱਕ ਮੇਨ ਚੌਂਕ ਹੈ।
ਹਾਂ।
ਜਿਹੜੀ ਪਾਤੜਾਂ ਸਮਾਣਾ ਦੇ ਵਿੱਚ, ਸਮਾਣੇ ਪਾਤੜਾਂ ਨੂੰ ਜਦੋਂ ਆਪਾਂ ਆਉਂਦੇ ਹਾਂ, ਪਟਿਆਲੇ ਤੋਂ ਆਪਾਂ ਪਾਤੜਾਂ ਨੂੰ ਜਾਂਦੇ ਹਾਂ, ਸਮਾਣੇ ਵੜਨ ਨੂੰ ਸਾਰੀ ਚੌਂਕ ਹੈ ਜਿਹਦੇ ਵਿੱਚ ਚਾਰ ਪੰਜ ਰਸਤਾ ਖਾਂਦਾ ਹੈ, ਯਾਨੀ ਕਿ ਦੋ ਤਿੰਨ ਤਾਂ ਮੇਨ ਆਪਣਾ, ਜਿਹੜੇ ਦੋ ਤਿੰਨ ਨੇ ਉਹ ਪਿੰਡਾਂ 'ਚੋਂ ਜਾਂਦਾ ਹੈ।
ਹਾਂ।
ਤੇ ਉਸ ਚੌਂਕ ਦੇ ਉੱਤੇ ਲਾਈਟ ਲਵਾਓ, ਪਹਿਲਾਂ ਲਾਈਟ ਲਵਾਓ, ਟ੍ਰੈਫਿਕ ਲਾਈਟ ਲਵਾਓ ਤੇ ਆਹ ਸੜਕ ਚੌੜੀਆਂ ਕਰਾ ਦਿਓ।
ਹਾਂ।
ਤੇ ਐਕਸੀਡੈਂਟ ਆ ਦੇਖੋ ਹੁਣ ਅਜੇ ਮੌਕੇ ਤੇ ਗੱਡੀ, ਅੱਜ ਮਹੀਨੇ ਦੇ ਤਿੰਨ ਗੱਡੀਆਂ ਐਕਸੀਡੈਂਟ ਹੋਈਆਂ ਨੇ। ਇੱਕ ਗੱਡੀ ਪਲਟ ਗਈ ਸੀ, ਦੂਸਰੀ ਗੱਡੀ ਆ ਖੜੀ ਹੈ, ਤੀਸਰੀ ਗੱਡੀ ਇਹ ਡਿਵਾਈਡਰ ਨੂੰ ਤੋੜ ਕੇ ਉਹ ਲੰਘ ਗਈ, ਉਹ ਬਚ ਗਿਆ।
ਇਹ ਮਤਲਬ ਕਿ ਇਹ ਦੋ ਗੱਡੀਆਂ ਟਕਰਾਈਆਂ ਨੇ?
ਹਾਂ, ਦੋ ਗੱਡੀਆਂ, ਇੱਕ ਪਹਿਲਾਂ ਉਹ ਟਰੱਕ ਡਿੱਗ ਪਲਟ ਗਿਆ ਸੀਗਾ, ਇੱਕ ਆਹ ਹੁਣ ਪਲਟਿਆ, ਇਹ ਟੁੱਟਿਆ ਡਿਵਾਈਡਰ ਤੋਂ।
ਹਾਂ।
ਆਹ ਹੁਣ ਮੈਂ ਤਾਂ ਆਹੀ ਮੰਗ ਕਰਦਾ, ਸਰਕਾਰ ਤੋਂ ਬੇਨਤੀ ਹੈ ਕਿ ਚੌਂਕ ਤੋਂ ਲਾਈਟ ਲਵਾ ਦਿਓ ਤੇ ਆਹ ਸੜਕ ਚੌੜੀ ਕਰਾ ਦਿਓ।
ਹੁਣ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ? ਠੀਕ।
4x4 ਬਣਵਾ ਦਿਓ।
ਠੀਕ ਹੈ, ਠੀਕ।
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ।
ਮਨੀਸ਼ ਜੀ, ਕਿਵੇਂ ਹਾਦਸਾ ਵਾਪਰਿਆ ਇਹ ਸਾਰਾ?
ਭਾਜੀ, ਨੀਚੇ ਦੁਕਾਨਾਂ ਲੱਗੀਆਂ ਹੋਈਆਂ ਨੇ, ਭਾਜੀ ਆਏ ਨੇ ਉਧਰੋਂ, ਇਹਨਾਂ ਨੂੰ ਨਹੀਂ ਦਿਖਿਆ ਹੈਗਾ, ਗੱਡੀ ਡਿਵਾਈਡਰ ਤੋਂ ਨੀਚੇ ਜਾ ਪੜੀ ਸੀ। ਇਹ ਸ਼ੁਕਰ ਕਰੋ ਜੇ ਐਂਗਲ ਲੱਗੇ ਸੀ, ਜੇ ਐਂਗਲ ਨਾ ਹੁੰਦੇ ਗੱਡੀ ਥੱਲੇ ਜਾਂਦੀ ਤੇ ਤਿੰਨ ਜਾਨਾਂ ਜਾ ਸਕਦੀਆਂ ਸੀ ਮੌਕੇ ਤੇ। ਇਹ ਸ਼ੁਕਰ ਕਰੋ ਕਿ ਇਹ ਐਂਗਲ ਸੀਗੇ, ਨਾ ਇੱਥੇ ਲਾਈਟਾਂ ਨੇ, ਠੀਕ ਹੈ, ਕੂਣੀ ਮੋੜ ਹੈ ਨਾ ਹਜੇ ਪਿੱਛੇ। ਅੱਜ ਸ਼ੁਕਰ ਕਰੋ ਧਰਨਾ ਨਹੀਂ ਲੱਗਿਆ ਉਰੇ, ਬੱਚਿਆਂ ਦੇ ਮਾਮਲੇ 'ਚ ਧਰਨਾ ਨਹੀਂ ਲੱਗਿਆ, ਨਹੀਂ ਤੇ ਅੱਜ ਕਈ ਜਾਨਾਂ ਜਾ ਸਕਦੀਆਂ ਸੀ। ਠੀਕ ਹੈ ਜੀ, ਸਰਕਾਰ ਨੂੰ ਦਿਖਦਾ ਨਹੀਂ ਹੈਗਾ।
ਤੁਹਾਡੀਆਂ ਇੱਥੇ ਹੀ ਦੁਕਾਨਾਂ ਨੇ?
ਮੇਰੀ ਆਹ ਦੁਕਾਨ ਜੀ ਸਾਹਮਣੇ ਦੇਖੋ ਜੀ।
ਠੀਕ ਹੈ।
ਠੀਕ ਹੈ, ਅਸੀਂ ਜਾਈਏ ਕਿੱਧਰ ਹੈ? ਜੇ ਕੰਮ ਕਰਨਾ ਹੀ ਹੈ ਜੇ, ਪਹਿਲੇ ਤਾਂ ਰੋਡ ਦੇਖੀਏ ਜੀ।
ਕਿੰਨੇ ਕੁ ਹਾਦਸੇ ਹੋ ਰਹੇ ਨੇ ਮੋੜ ਦੇ ਉੱਤੇ?
ਇਹ ਇੱਥੇ ਤੇ ਹਫਤੇ ਦੇ ਵਿੱਚ ਸੱਤ ਹੀ ਸੱਤ ਨੇ।
ਰਾਤ ਨੂੰ ਜਦੋਂ ਰਾਤ ਨੂੰ ਜਦੋਂ ਉਰੋਂ ਗੱਡੀਆਂ ਗੁਜ਼ਰਦੀਆਂ, ਕਿੱਦਾਂ ਦਾ ਮਾਹੌਲ ਹੁੰਦਾ ਹੈ?
ਡੇਲੀ ਆਉਂਦੇ ਨੇ, ਡੇਲੀ ਐਕਸੀਡੈਂਟ। ਉੱਥੇ ਤੇ ਬਿਲਕੁਲ ਹਨੇਰਾ ਹੁੰਦਾ ਜੀ, ਨਾ ਕਿਸੇ ਨੂੰ ਦਿਖਦਾ ਕੁਝ, ਲੈਣਾ ਨਾ ਦੇਣਾ ਜੀ। ਪਿੱਛੇ ਸਾਹਮਣੇ ਨਹਿਰ ਹੈ ਜੀ, ਚਾਰ ਪੰਜ ਮੋੜ ਪੈ ਰਹੇ ਨੇ, ਕਿੱਧਰ ਜਾਵੇ ਬੰਦਾ, ਕਿਸੇ ਨੂੰ ਦਿਖਦਾ ਹੀ ਨਹੀਂ ਹੈਗਾ। ਕੋਈ ਮਾਰਗਦਰਸ਼ਨ ਦਿਖ ਰਿਹਾ ਤੁਹਾਨੂੰ? ਕੋਈ ਦੱਸੋ, ਕੋਈ ਲਾਈਟ ਦਿਖ ਰਹੀ ਹੈ ਇੱਧਰ?
ਹੁਣ ਜਾਨੀ ਮਾਨੀ ਤੋਂ ਬਚਾਅ ਰਿਹਾ ਸਾਰਾ ਇਹ?
ਤਾਂ ਬਚਾਅ ਰਿਹਾ। ਤੁਸੀਂ ਇੱਧਰ ਦੇਖੋ, ਲਾਈਟ ਦਿਖ ਰਹੀ ਹੈ? ਤੁਸੀਂ ਇੱਧਰ ਦੇਖੋ, ਸਾਰੇ ਖੰਭਿਆਂ ਦੇ ਲਾਈਟ ਹੈਗੀ ਹੈ। ਇੱਧਰ ਦੇਖੋ, ਕੋਈ ਮਾਰਗਦਰਸ਼ਨ ਹੈਗਾ ਲਿਖਿਆ ਕੋਈ ਇੱਧਰ ਕਿ ਘੱਗੇ ਨੂੰ ਜਾਣਾ, ਪਾਤੜਾਂ ਨੂੰ ਜਾਣਾ, ਪਟਿਆਲੇ ਨੂੰ ਜਾਣਾ, ਹੈਗਾ ਕੋਈ ਸਿੱਧ ਮੋੜ?
ਮਤਲਬ ਕਿ ਤੁਸੀਂ ਹੁਣ ਇਨਸਾਫ ਦੀ ਮੰਗ ਕਰ ਰਹੇ ਹੋ?
ਇਨਸਾਫ ਜੀ, ਸਾਨੂੰ ਤਾਂ ਇੱਥੇ ਲਾਈਟਾਂ ਲੂਟਾਂ ਲਵਾ ਕੇ ਦਿਓ, ਰੋਡ ਫੋਰ ਬਣਾ ਕੇ ਦਿਓ ਸਮਾਨ। ਹਾਂ, ਅਸੀਂ ਜਾਈਏ ਕਿੱਧਰ?
ਨਾ ਹੋਵੇ।